ਦੁਸ਼ਮਣ ਦੀ ਪਹਿਚਾਣ ਕਰਨੀ ਭੁੱਲ ਜਾਂਦੇ ਆ। ਹਿੰਦ ਸਟੇਟ ਵੱਲੋਂ ਥਾਪੜਾ ਦਿੱਤੇ ਹੋਏ ਡੇਰੇਦਾਰ ਅੱਜ ਦੇ ਨਹੀਂ, ਉੱਨੀ ਸੌ ਅਠੱਤਰ ਜਦੋਂ ਸੰਘਰਸ਼ ਅਸੀਂ ਆਰੰਭ ਕੀਤਾ ਉਦੋਂ ਵੀ ਇੱਕ ਡੇਰੇਦਾਰ ਨੂੰ ਥਾਪੜਾ ਇੱਥੋਂ ਦੀ ਸਟੇਟ ਨੇ ਦਿੱਤਾ, ਤੇ ਜੋ ਲੜਾਈ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਇਹ ਝੂਠੇ ਸੌਦੇ ਵਾਲਿਆਂ ਖਿਲਾਫ ਅਸੀਂ ਲੜੀ, ਉਹਨੂੰ ਵੀ ਹਿੰਦ ਸਟੇਟ ਦਾ ਥਾਪੜਾ ਸੀ, ਜੋ ਅੱਜ ਜੱਗ ਜ਼ਾਹਰ ਹੈ ਕਿ ਉਹਨੂੰ ਬਾਰ-ਬਾਰ ਪੈਰੋਲ ਦਿੱਤੀਆਂ ਜਾ ਰਹੀਆਂ। ਇਸ ਦੇਸ਼ ਦੇ ਅੰਦਰ ਉਹੋ ਜਿਹਾ ਕੋਈ ਗੁਨਾਹ ਨਹੀਂ ਜਿਹੜਾ ਆਜ਼ਾਦੀ ਦੀ ਗੱਲ ਕਰਨ ਦਾ ਗੁਨਾਹ, ਜਿਹੜਾ ਗੁਰੂ ਦੀ ਗੱਲ ਨੂੰ ਸੱਚ ਮੰਨਣ ਦਾ ਗੁਨਾਹ। ਇੱਥੇ ਹੋਰ ਸਾਰੇ ਗੁਨਾਹ ਛੋਟੇ ਨੇ, ਪਰ ਜੇ ਅਸੀਂ ਆਪਦੇ ਗੁਰੂ ਦੀ ਗੱਲ ਨੂੰ ਸੱਚੀ ਕਹਾਂਗੇ, ਗੁਰੂ ਦੀ ਗੱਲ ਨੂੰ ਸੱਚੀ ਆਖ ਕੇ ਮੰਨਾਂਗੇ, ਉਸ ਤੇ ਲੜਾਂਗੇ, ਤਾਂ ਉਹ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਗੁਨਾਹ। ਸਾਡੇ ਬਹੁਤ ਸਾਰੇ ਸਾਥੀ ਘਰਾਂ ਦੇ ਵਿੱਚ ਖਾਲਿਸਤਾਨ ਦੀਆਂ ਕਿਤਾਬਾਂ ਰੱਖਣ ਕਰਕੇ ਹੀ ਉਮਰ ਕੈਦਾਂ ਕੱਟ ਰਹੇ ਆ, ਪਰ ਇਸ ਦੇਸ਼ ਦੇ ਵਿੱਚ ਸਾਧਵੀ ਪ੍ਰਗਿਆ ਠਾਕੁਰ ਵਰਗੀਆਂ ਜਿਨ੍ਹਾਂ ਨੇ ਹਜ਼ਾਰਾਂ ਬੇਗੁਨਾਹਾਂ ਨੂੰ ਰੇਲ ਧਮਾਕਿਆਂ ਦੇ ਵਿੱਚ ਮਾਰਿਆ, ਨਰਿੰਦਰ ਮੋਦੀ ਵਰਗੇ ਜਿਨ੍ਹਾਂ ਨੇ ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੇ ਵਿੱਚ ਦੰਗੇ ਕੀਤੇ, ਉਸ ਦੇਸ਼ ਦਾ ਹਾਕਮ ਬਣ ਸਕਦਾ। ਪਰ ਸਿੱਖ ਲਈ ਕੀ ਮੁੱਖ ਹੈ? ਸਿੱਖ ਲਈ ਗੁਰੂ ਮੁੱਖ ਹੈ ਕਿ ਇਸ ਦੇਸ਼ ਦਾ ਕਾਨੂੰਨ ਮੁੱਖ ਹੈ? ਤਾਂ ਸਾਨੂੰ ਇਹ ਜਿਹੜੀ ਲਕੀਰ ਹੈ, ਉਹ ਲਕੀਰ ਦੇ ਸਾਨੂੰ ਇੱਕ ਪਾਸੇ ਖੜੇ ਹੋਣਾ ਪਏਗਾ। ਅਸੀਂ ਆਪਣੇ ਆਪ ਨੂੰ ਜਿੰਨੇ ਮਰਜ਼ੀ ਦੇਸ਼ ਭਗਤ ਸਾਬਤ ਕਰੀ ਜਾਈਏ, ਬੇਸ਼ੱਕ ਅੱਜ ਦਲਜੀਤ ਵਰਗੇ ਜਿਹੜੇ ਹਰੇਕ ਸ਼ੋਅ ਦੇ ਵਿੱਚ ਤਿਰੰਗਾ ਪਿੱਠ ਦੇ ਉੱਤੇ ਲੈ ਕੇ ਇਸ ਦੇਸ਼ ਨੂੰ ਆਪਦਾ ਦੇਸ਼ ਮੰਨਦੇ ਆ, ਪਰ ਜਦੋਂ ਉਹਨਾਂ ਦੀ ਨਫ਼ਰਤ ਪੱਗ ਪ੍ਰਤੀ ਹੁੰਦੀ ਹੈ ਤੇ ਉਦੋਂ ਉਸ ਨੂੰ ਵੀ ਖਾਲਿਸਤਾਨੀ ਕਹਿ ਦਿੰਦੇ ਆ। ਕਿਉਂ ਨਾ ਅਸੀਂ ਸੱਚੇ ਤੌਰ ਤੇ ਖਾਲਿਸਤਾਨੀ ਬਣੀਏ? ਜਿਹੋ ਜਿਹੇ ਖਾਲਸੇ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਜਿਆ ਸੀ, ਅਸੀਂ ਉਹ ਉਸ ਸਿਧਾਂਤ ਦੇ ਉੱਤੇ ਚੱਲਦੇ ਹੋਏ, ਸਾਨੂੰ ਪਤਾ ਹੈ ਸਾਡਾ ਸਿਧਾਂਤ ਕਿੰਨਾ ਪਵਿੱਤਰ ਹੈ, ਜਿਸ ਸਿਧਾਂਤ ਖਾਤਰ ਅੱਜ ਤੱਕ ਸਾਢੇ ਨੌ ਲੱਖ ਸ਼ਹੀਦੀਆਂ ਹੋ ਚੁੱਕੀਆਂ, ਅਸੀਂ ਵੀ ਉਸ ਸਿਧਾਂਤ ਦੇ ਰਾਹੀ ਬਣੀਏ। ਤੇ ਸਾਡਾ ਇੱਥੇ ਜੇਕਰ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਤਾਂ ਹੀ ਹੋਏਗਾ ਜੇ ਅਸੀਂ ਆਪਣੀ ਸੇਵਾ ਆਪਣੇ ਧਰਮ ਪ੍ਰਤੀ, ਕੌਮ ਪ੍ਰਤੀ ਸੱਚੇ ਦਿਲ ਨਾਲ ਨਿਭਾਵਾਂਗੇ। ਨਹੀਂ ਇੱਥੇ ਹਜ਼ਾਰਾਂ ਲੋਕ ਰੋਜ਼ ਜੰਮਦੇ ਆ, ਹਜ਼ਾਰਾਂ ਮਰਦੇ ਆ, ਕੁਛ ਤਾਂ ਕਾਰਨ ਹੋਏਗਾ ਜਿਹੜਾ ਅਸੀਂ ਸਤਾਰਾਂ ਸਾਲਾਂ ਬਾਅਦ ਅੱਜ ਫੇਰ ਭਾਈ ਹਰਮੰਦਰ ਸਿੰਘ ਨੂੰ ਯਾਦ ਕਰ ਰਹੇ ਹਾਂ। ਸੋ ਅਸੀਂ ਆਪਣੇ ਫਰਜ਼ ਪਹਿਚਾਣੀਏ, ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਵੱਲ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਇਹ ਸੰਗਮਾਨ ਸਿੰਘ ਜੀ ਜੋ ਦਲ ਖਾਲਸਾ ਦੇ ਵਿੱਚ ਸੇਵਾਵਾਂ ਨਿਭਾ ਰਹੇ। ਆਪ ਸੰਗਤਾਂ ਨੂੰ ਪਤਾ ਕਿ ਦਲ ਖਾਲਸਾ।